ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ JK24x7। ਪਹਿਲਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਆ, ਕੈਮਰਾਮੈਨ ਨੂੰ ਕਹਿੰਦੇ ਆ ਇੱਕ ਵਾਰੀ ਤਸਵੀਰਾਂ ਦਿਖਾਈਆਂ ਜਾਣ। ਜਿੱਥੇ ਤੱਕ ਨਿਗਾਹ ਆ, ਤੁਹਾਨੂੰ ਪਾਣੀ ਹੀ ਪਾਣੀ ਦਿਸਦਾ ਆ। ਚਾਹੇ ਤੁਸੀਂ ਖੱਬੇ ਸਾਈਡ ਦੇਖ ਲਓ, ਚਾਹੇ ਤੁਸੀਂ ਸੱਜੇ ਸਾਈਡ ਦੇਖ ਲਓ। ਜੇ ਤੁਸੀਂ ਸੱਜੇ ਸਾਈਡ ਦੇਖੋਗੇ, ਖੱਬੇ ਸਾਈਡ ਦੇਖੋਗੇ, ਦਰਖਤਾਂ ਦਰਖਤ ਵੀ ਤੁਹਾਨੂੰ ਹੀ ਸਾਰਾ ਇੱਥੇ ਕਮਾਦ ਡੁੱਬਿਆ ਪਿਆ ਆ। ਪਿਛਲੇ ਦਿਨੀਂ ਇਸੇ ਚੈਨਲ ਦੇ ਵਿੱਚ ਅਸੀਂ ਖਬਰ ਚਲਾਈ ਸੀਗੀ, ਜਿਹੜਾ ਇਹ ਧੁੱਸੀ ਬੰਨ੍ਹ ਬੰਨ੍ਹਿਆ ਸੀਗਾ, ਉਹ ਹੁਣ ਸਾਰਾ ਰੁੜ੍ਹ ਗਿਆ ਆ। ਇਹ ਤਸਵੀਰਾਂ ਦੇ ਵਿੱਚ ਦੇਖੋ ਕਿੰਨਾ ਵਿੱਚ ਪਾੜ ਪਿਆ ਆ, ਮੇਰੇ ਹਿਸਾਬ ਨਾਲ 200 ਫੁੱਟ ਦਾ ਪਾੜ ਪਿਆ ਆ। ਤੇ ਪਿੰਡ ਵਾਲੇ ਇੱਥੇ ਸਾਰੇ ਇਕੱਠੇ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਆ ਕਿੱਦਾਂ ਦੀ ਸਥਿਤੀ ਹੈਗੀ ਆ, ਇਹ ਜਿਹੜਾ ਪਾਣੀ ਕਿੰਨਾ ਕੁ ਮਾਰ ਕਰਦਾ ਆ। ਭਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਤੁਸੀਂ ਇੱਕ ਬੜੀ ਮਿਹਨਤ ਕੀਤੀ ਸੀਗੀ ਜਦੋਂ ਇੱਥੇ ਪਾੜ ਪਿਆ ਸੀਗਾ, ਇੱਥੇ ਪਾਣੀ ਲੱਗ ਗਿਆ ਤੇ ਤੁਸੀਂ ਬੋਰੇ ਰੱਖ ਕੇ ਬਣਾਏ।
ਭਾਈ, ਆਪਾਂ ਪਿੰਡ ਵਾਲਿਆਂ ਨੇ ਬਹੁਤ 20 ਦਿਨ ਸਟਰਗਲ ਕੀਤਾ, ਪਰ ਸਾਡਾ 20 ਦਿਨਾਂ ਦਾ ਕੰਮ ਮਿੱਟੀ ਹੋ ਗਿਆ ਜੀ। ਅੱਜ ਸਾਡੇ ਪਿੰਡ ਨੂੰ ਇਹਦੀ ਇੰਨੀ ਮਾਰ ਪੈ ਰਹੀ ਹੈ ਇਸ ਪਾਣੀ ਦੀ। ਇਸ ਪਾਣੀ ਨੇ ਸਾਡੇ ਪਿੰਡ ਦੀ ਹਾਲਤ ਬਦ ਤੋਂ ਬੱਤਰ ਕਰ ਦਿੱਤੀ ਹੈ। ਸਾਡੇ ਦੋਨਾਂ ਤਿੰਨਾਂ ਸੜਕਾਂ ਤੋਂ ਕੱਲ੍ਹ ਲਿੰਕ ਟੁੱਟ ਗਏ ਸੀਗੇ, ਆਪਾਂ ਨਾ ਉੱਧਰ ਜਾ ਸਕਦੇ ਸੀ, ਨਾ ਉੱਧਰ ਜਾ ਸਕਦੇ ਸੀ। ਇਹ ਜੋ ਰਕਬਾ ਮਹਿਤਾਬਪੁਰ ਦਾ ਤੇ ਹਲੇਰ ਦਲਪੁਰ ਉਰਫ ਮਸ਼ਾਹਪੁਰ ਦਾ ਜਿੰਨਾ ਵੀ ਏਰੀਆ, ਫਸਲ ਤੁਸੀਂ ਦੇਖ ਰਹੇ ਹੋ, ਸਭ ਡੈਮੇਜ ਹੋ ਗਈ ਹੈ। ਇਹਦੇ ਵਿੱਚ ਜ਼ਿਮੀਂਦਾਰ ਦਾ ਕੁਛ ਨਹੀਂ ਬਚਿਆ। ਆਪਾਂ ਤੁਸੀਂ ਦੇਖ ਰਹੇ ਹੋ, ਖੁਦ ਦੇਖ ਰਹੇ ਹੋ। ਇਹ ਆਪਾਂ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਤੋਂ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ 2023 ਵਿੱਚ ਕੀਤਾ ਸੀ, ਉਸ ਤਰ੍ਹਾਂ ਨਾ ਕੀਤਾ ਜਾਵੇ। ਨਿਰਪੱਖਤਾ ਦੇ ਤੌਰ ਤੇ ਜੋ ਜਿੰਨਾ ਕਿਸੇ ਦਾ ਹੱਕ ਬਣਦਾ, ਜੋ ਜਿੰਨਾ ਕਿਸੇ ਦਾ ਨੁਕਸਾਨ ਹੋਇਆ।
ਅਸੀਂ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਜਿੰਨਾ ਵੀ ਸਰਕਾਰ ਵੱਲੋਂ ਜੇ ਕਿਸੇ ਨੂੰ ਦੇਣਾ, ਨਿਰਪੱਖਤਾ ਨਾਲ ਦਿੱਤਾ ਜਾਵੇ, ਜਿੰਨਾ ਨੁਕਸਾਨ ਆ ਉਹਦਾ ਪੂਰਾ ਮੁਆਵਜ਼ਾ ਦਿੱਤਾ ਜਾਏ, ਫੇਰ ਹੀ ਗੱਲ ਬਣਦੀ ਆ। ਜੇ ਕਹਿੰਦੇ ਵੀ ਰੋਂਦਿਆਂ ਦੀ ਅੱਖਾਂ ਪੂੰਝਣ ਵਾਲੀ ਗੱਲ ਆ, ਉਹ ਨਹੀਂ ਹੋਣੀ ਚਾਹੀਦੀ ਆ। ਲੰਬੜਦਾਰ ਸਾਹਿਬ ਨਾਲ ਗੱਲਬਾਤ ਕਰਦੇ ਆ। ਸਾਹਿਬ ਜੀ, ਕੀ ਕਹਿਣਾ ਚਾਹੁੰਦੇ? ਥੋੜ੍ਹਾ ਜਿਹਾ ਉਰੇ ਆ ਜਾਓ, ਪਾਣੀ ਬੜਾ ਹੈਗਾ ਆ। ਸਾਨੂੰ ਵੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਵੀ ਮਤਲਬ ਸਰਕਾਰ ਜਿਹੜੀ ਜੇ ਮਤਲਬ ਕਹਿੰਦਾ ਵੀ ਏਦਾਂ ਮਤਲਬ ਕੋਈ ਆਫਤ ਆਉਂਦੀ ਆ, ਪਾਣੀ ਮਤਲਬ ਫਲੱਡ ਆਉਂਦਾ ਤੇ ਜੇ ਗਿਰਦਾਵਰੀ ਹੁੰਦੀ ਆ ਤੇ ਜਿਹਦੀ ਮਤਲਬ ਇੱਥੇ 20-25 ਕਿੱਲੇ ਮਤਲਬ ਕਹਿੰਦਾ ਫਸਲ ਬਰਬਾਦ ਹੁੰਦੀ ਹੈ ਤੇ ਉਹਨੂੰ 5 ਕਿੱਲੇ ਤੱਕ ਹੀ ਮਤਲਬ ਕਹਿੰਦੇ ਦੇਣਾ ਹੈ। ਪਰ ਉਹ ਪਿਛਲੀ ਵਾਰ 23 ਵਿੱਚ ਉਹ ਵੀ ਨਹੀਂ ਮਿਲਿਆ। ਤੇ ਏਦਾਂ ਨਾ ਕੀਤੀ ਜਾਵੇ, ਜਾਂ ਤੇ ਮਤਲਬ ਮੁਆਵਜ਼ਾ ਪੂਰਾ ਦਿੱਤਾ ਜਾਵੇ ਤਾਂ ਕਿ ਕਿਸੇ ਦਾ ਮਤਲਬ ਕਹਿੰਦਾ ਵੀ 23 ਵਿੱਚ ਜਿਹੜਾ ਮਤਲਬ ਖਰਾਬਾ ਹੋਇਆ, ਸਾਡੇ ਪਿੰਡ ਦੀ ਮਤਲਬ ਫਸਲਾਂ ਬਰਬਾਦ ਹੋਈਆਂ, ਉਹ ਜ਼ਿਮੀਂਦਾਰ ਪੈਰਾਂ ਤੇ ਨਹੀਂ ਆ ਸਕੇ। ਇੱਕ ਸਾਲ ਵਿੱਚ ਪਿਆ, ਦੁਬਾਰਾ ਫੇਰ ਉਹੀ ਕੰਮ ਹੋ ਗਿਆ ਤੇ ਜ਼ਿਮੀਂਦਾਰ ਕੀ ਕਰੇਗਾ, ਕੀ ਮਤਲਬ ਕਿੱਥੋਂ?
ਪਿੰਡ ਵਾਸੀ ਲੰਬੜਦਾਰ ਸਾਹਿਬ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਵੀ ਇਹ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। 23 ਦਾ ਸਾਨੂੰ ਦੁੱਖ ਭਰਿਆ ਤੇ ਹਜੇ ਤੱਕ ਨਹੀਂ ਹੀ ਸਾਨੂੰ ਭੁੱਲਿਆ, ਪਰ ਹੁਣ ਫੇਰ ਦੁੱਖ ਆ ਗਿਆ, ਸਾਨੂੰ ਪੂਰਾ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ। ਅਸੀਂ ਲੰਬੜਦਾਰ ਸਾਹਿਬ ਨਾਲ, ਹੋਰ ਆ ਸਾਡੇ ਭਾਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਭਾਜੀ ਬੜੀ ਮਿਹਨਤ ਕੀਤੀ ਇਸ ਬੰਨ੍ਹ
ਸਾਰਿਆਂ ਨਾਲੋਂ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਪਿੰਡ ਵਿੱਚ ਇੱਥੇ ਔਖੀ ਜਗ੍ਹਾ ਦੇ ਵਿੱਚ ਪੁੱਜਣ ਤੇ ਬਹੁਤ ਬਹੁਤ ਪਿੰਡ ਵੱਲੋਂ ਤੁਹਾਡਾ ਮੈਂ ਧੰਨਵਾਦ ਕਰਦਾ।
ਜੇ ਕਿਤੇ ਭਾਜੀ ਅਸੀਂ ਗੱਲਬਾਤ ਕਰੀਏ, ਤੁਸੀਂ ਬੜੀ ਮਿਹਨਤ ਕੀਤੀ ਇਸ ਨਾ, ਕੀ ਜੇ ਇਹ 2-2 3-3 ਫੁੱਟ ਉੱਚਾ ਹੁੰਦਾ ਤੇ ਫਿਰ ਆਪਣਾ ਪਿੰਡ ਬਚ ਸਕਦਾ?
ਆਪਾਂ ਨਾ ਕਮ ਸੇ ਕਮ 15 ਦਿਨ ਇੱਥੇ ਪਿੰਡ ਵਾਸੀ ਨਾਲ ਰਲ ਕੇ ਆਪਾਂ ਟਰੈਕਟਰ ਲੈ ਕੇ ਧੁੱਸੀ ਤੇ ਮਿੱਟੀ ਪਾਈ, ਦਿਨ ਰਾਤ ਇੱਕ ਕਰਤਾ ਹੈਗਾ। ਸਾਡੀ ਜਿਹੜੀ ਮਿਹਨਤ ਸੀ ਸਾਰੀ ਖਤਮ ਹੋ ਗਈ ਸਰ।
ਨਹੀਂ, ਇਹ ਗੱਲ ਨਹੀਂ ਕਹਿਣਾ ਮਿਹਨਤ। ਦੇਖੋ, ਜੇ ਤੁਸੀਂ ਮਿਹਨਤ ਕੀਤੀ ਤੁਹਾਨੂੰ ਇਹ ਬੋਰੂ ਦਿਸਦੇ ਆ, ਜੇ ਨਾ ਮਿਹਨਤ ਕੀਤੀ ਤਾਂ ਨੁਕਸਾਨ ਹੀ ਜ਼ਿਆਦਾ ਹੋਇਆ।
ਬਿਲਕੁਲ, ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਜੇ ਪਾਣੀ ਜ਼ਿਆਦਾ ਆਉਂਦਾ ਹੈਗਾ ਤੇ ਸਾਡੇ ਪਿੰਡ ਦੇ ਹਾਲਾਤ ਮਾੜੇ ਹੈਗੇ ਆ। ਉਹ ਪਿੰਡ ਦੀ ਤੇ ਹਾਲਾਤ ਇਦਾਂ ਦੇ ਹੋ ਗਏ, ਲੋਕੀ ਪਿੰਡ ਛੱਡਣ ਨੂੰ ਤਿਆਰ ਹੋ ਗਏ ਆ। ਲੋਕਾਂ ਦੀਆਂ ਕੋਠੀਆਂ ਪਾੜ ਗਈਆਂ ਹੈਗੀਆਂ, ਰਕਬੇ ਰੁੜ ਗਏ ਹੈਗੇ ਆ, ਗੰਨੇ ਫਸਲ ਸਭ ਖਤਮ ਹੋ ਗਈ ਹੈਗੀ ਆ। ਤੇ ਪਿੰਡ ਵਾਸੀਆਂ ਦੀ ਜਿਹੜੀ ਮੰਗ ਹੈਗੀ ਆ, ਉਹ ਸਿਰਫ ਇੱਕੋ ਹੀ ਮੰਗ ਹੈਗੀ ਆ ਕਿ ਜਿਹੜੀ ਸਾਡੀ ਇੱਥੇ ਖੜੇ ਹੈਗੇ ਆ, ਧੁੱਸੀ ਬੰਨ੍ਹ ਅਗਰ ਉੱਚਾ ਹੋ ਜਾਂਦਾ ਹੈਗਾ ਤੇ ਸਾਡੇ ਪਿੰਡ ਦਾ ਜਿਹੜਾ ਭਾਰੀ ਨੁਕਸਾਨ 2023 ਵਿੱਚ ਹੋਇਆ ਸੀਗਾ ਔਰ 2025 ਵਿੱਚ ਜਿਹੜਾ ਨੁਕਸਾਨ ਹੋਇਆ, ਸ਼ਾਇਦ ਇਸ ਚੀਜ਼ ਤੋਂ ਆਪਾਂ ਬਚ ਜਾਂਦੇ।
ਹੁਣ ਤੁਸੀਂ ਕੀ ਚਾਹੁੰਦੇ ਆ, ਜਿਹੜਾ ਤੁਹਾਡਾ ਇਹ ਨੁਕਸਾਨ, ਇਹ ਜਿਹੜਾ ਇਹ ਧੁੱਸੀ ਬੰਨ੍ਹ ਆ, ਇਹ ਕਿਸ ਤਰ੍ਹਾਂ ਹੋਵੇ ਵੀ ਜਿਹੜਾ ਤੁਹਾਡਾ ਨੁਕਸਾਨ ਪਿੰਡ ਦਾ ਨਾ ਹੋਵੇ, ਜਿਹੜੇ ਘਰ ਪਿੰਡ ਛੱਡ ਕੇ ਗਏ ਆ ਉਹ ਘਰ ਛੱਡ ਕੇ ਨਾ ਜਾਣ?
ਦੇਖੋ ਜੀ, ਸਾਡੇ ਪਿੰਡ ਇੱਕੋ ਸੂਰਤ ਵਿੱਚ ਹੀ ਬਚ ਸਕਦਾ ਅਗਰ ਇਹ ਧੁੱਸੀ ਬੰਨ੍ਹ ਪੱਕਾ ਹੁੰਦਾ। ਇੱਥੋਂ 100 ਮੀਟਰ ਦੇ ਵਿੱਚ ਦਰਿਆ ਹੈਗਾ, ਦਰਿਆ ਜਦੋਂ ਪਾਣੀ ਓਵਰਫਲੋ ਹੁੰਦਾ ਸਿੱਧਾ ਪਿੰਡ Mehtabpur ਨੂੰ ਵੱਜ ਜਾਂਦਾ। ਇਹ ਨਾਂ ਦੀ ਧੁੱਸੀ ਆ ਜੀ, ਧੁੱਸੀ ਹੈ ਨਹੀਂ ਗੀ। ਧੁੱਸੀ ਮੇਰੇ ਹਿਸਾਬ ਨਾਲ 88 ਤੋਂ ਪਹਿਲੇ ਦੀ ਕਿਤੇ ਬਣੀ ਦੀ ਹੈਗੀ ਆ, ਨਾਂ ਦੀ ਧੁੱਸੀ ਰਹਿ ਗਈ ਆ। ਸਾਡੀ ਸਰਕਾਰ ਅੱਗੇ ਇਹੀ ਪੁਰਜ਼ੋਰ ਮੰਗ ਹੈਗੀ ਆ ਕਿ ਸਾਡੀ ਜਿਹੜੀ ਧੁੱਸੀ ਹੈਗੀ 5-5, 6-6 ਫੁੱਟ ਉੱਚੀ ਕੀਤੀ ਹੈ, ਜਿੱਦਾਂ ਦਰਿਆ ਪਾਰ ਲੋਕਾਂ ਨੇ ਕੀਤੀ ਹੈਗੀ ਆ, ਤਾਂ ਜੋ ਸਾਡੇ ਪਿੰਡ ਦਾ ਬਚਾਅ ਹੋ ਸਕੇ। ਤੇ ਜੇ ਨਹੀਂ ਕੀਤੀ ਗਈ ਤਾਂ ਹੋ ਸਕਦਾ ਸਾਡਾ ਪਿੰਡ 2, 4, 10 ਸਾਲਾਂ ਵਿੱਚ ਖਾਲੀ ਹੋ ਜਾਣਾ ਜੀ।
ਕਈ ਵਾਰੀ ਪਿੰਡਾਂ ਦੇ ਵਿੱਚ ਇਹ ਵੀ ਹੁੰਦਾ, ਉਹ ਸੈਂਟਰ ਸਰਕਾਰ ਆ, ਇਹ ਪੰਜਾਬ ਸਰਕਾਰ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ, ਮਦਦ ਕਿੱਧਰੋਂ ਲੈਣੀ ਚਾਹੁੰਦੇ?
ਦੇਖੋ ਜੀ, ਮੈਨੂੰ ਮੇਰੇ ਪਿੰਡ ਦਾ ਮਸਲਾ ਜੀ, ਆਪਾਂ ਪਿੰਡ ਦੇ ਵਿੱਚ ਰਾਜਨੀਤੀ ਨਹੀਂ ਕਰਨੀ ਹੈਗੀ। ਸਾਡੀਆਂ ਸਾਰੀਆਂ ਜਿਹੜੀਆਂ ਸਰਕਾਰਾਂ ਹੈਗੀਆਂ ਸਤਿਕਾਰਯੋਗ ਹੈਗੀਆਂ, ਆਪਾਂ ਸਾਰੀ ਸਰਕਾਰਾਂ ਦੀ ਆਓ ਭਗਤ ਕਰਦੇ ਹਾਂ। ਕੋਈ ਵੀ ਸਰਕਾਰ ਸਾਡੇ ਪਿੰਡ ਵਿੱਚ ਆਉਂਦੀ ਹੈ, ਉਹ ਆਪਾਂ ਉਹਨਾਂ ਦਾ welcome ਕਰਦੇ ਹਾਂ, ਉਹਨਾਂ ਦਾ ਮਾਣ ਸਤਿਕਾਰ ਕਰਾਂਗੇ ਜੀ।
ਪਿੰਡ ਵਾਲਿਆਂ ਨੇ ਇੱਕ ਬਹੁਤ ਵਧੀਆ ਗੱਲ ਕਹੀ ਹੈ ਵੀ ਜਿਹੜਾ ਮਰਜ਼ੀ ਸਰਕਾਰ ਵਾਲਾ, ਚਾਹੇ ਸੈਂਟਰ ਦੀ, ਚਾਹੇ ਪੰਜਾਬ ਦੀ, ਅਸੀਂ ਸਾਰਿਆਂ ਦਾ ਇੱਥੇ ਪਿੰਡ ਆਉਣ ਤੇ ਸਵਾਗਤ ਕਰਦੇ ਹਾਂ। ਕਹਿੰਦੇ ਵੀ ਸਾਡਾ ਇੱਕੋ ਮਸਲਾ, ਸਾਡੇ ਇੱਥੇ ਪਿੰਡ ਦੀ ਮਦਦ ਕੀਤੀ ਜਾਵੇ, ਇਹ ਧੁੱਸੀ ਬੰਨ੍ਹ ਜਿਹੜਾ ਉੱਚਾ ਕੀਤਾ ਜਾਵੇ। ਇਹ ਉੱਚਾ ਹੋਏਗਾ, ਜਿਹੜੀ ਵੀ ਸਰਕਾਰ ਆ ਸਾਡੇ ਵੱਲੋਂ ਜਿਹੜਾ ਮਰਜ਼ੀ ਕੰਮ ਕਰਾਵੇ, ਜਿਹੜਾ ਕਰਾਏਗਾ ਆਉਣ ਵਾਲੇ ਟਾਈਮ ਤੇ ਉਹਦਾ ਨਾਂ ਚੇਤਾ ਰਹੇਗਾ ਵੀ ਉਹ ਸਰਕਾਰ ਆਈ ਸੀਗੀ, ਉਹਨੇ ਕੰਮ ਵਧੀਆ ਕੀਤਾ ਆ। ਹੁਣ ਇਹ ਵੀਡੀਓ ਚੱਲੇਗੀ, ਕਿੰਨਾ ਕੁ ਅਸਰ ਹੁੰਦਾ ਆ ਇਹ ਅੱਗੇ ਦੇਖਦੇ ਆ। ਮੁਕੇਰੀਆਂ ਤੋਂ ਕੁਲਵਿੰਦਰ ਹੈਪੀ, JK24।